ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਾਹੇ ਮਾਮਲਾ ਹੋਵੇ ਤਜਿੰਦਰ ਸਿੰਘ ਦਾ, ਚਾਹੇ ਮਾਮਲਾ ਹੋਵੇ ਜਸਪ੍ਰੀਤ ਸਿੰਘ ਦਾ, ਆਖਰਕਾਰ ਕਿਉਂ ਪੰਜਾਬ ਪੁਲਿਸ ਜਾਂ CIA staff ਵੱਲੋਂ ਇਨਕਾਊਂਟਰ ਕੀਤਾ ਜਾ ਰਿਹਾ ਹੈ? ਕਿਉਂ ਨੌਜਵਾਨਾਂ ਦੇ ਨਾਲ ਤਸ਼ੱਦਦ ਕੀਤੇ ਜਾ ਰਹੇ ਨੇ, ਤਸੀਹੇ ਦਿੱਤੇ ਜਾ ਰਹੇ ਨੇ? ਇੱਕ ਹੋਰ ਮਾਮਲਾ ਆ ਗਿਆ ਹੈ ਹਲਕਾ ਬਠਿੰਡੇ ਤੋਂ, ਜਿੱਥੇ ਕਿ ਇੱਕ ਅਧਿਆਪਕ ਨੂੰ ਕਰੰਟ ਲਗਾਏ ਗਏ, ਟੌਰਚਰ ਕੀਤਾ ਗਿਆ, ਆਖਰਕਾਰ ਥਾਣੇ ਦੇ ਵਿੱਚ ਉਸ ਅਧਿਆਪਕ ਨੇ ਦਮ ਤੋੜ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਹਲਕਾ ਬਠਿੰਡੇ ਦੀ ਅਤੇ ਹਲਕਾ ਬਠਿੰਡੇ ਦੇ CIA staff ਦੀ। ਨੌਜਵਾਨ ਦਾ ਨਾਮ ਨਰਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਨਰਿੰਦਰ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੇਸ਼ੇ ਵਜੋਂ ਉਹ ਪ੍ਰਾਈਵੇਟ ਟੀਚਰ ਸੀ। ਉਹ ਇੱਕ ਆਈਲੈਟਸ ਅਕੈਡਮੀ ਦੇ ਵਿੱਚ ਬਤੌਰ ਇੰਗਲਿਸ਼ ਟੀਚਰ ਕੰਮ ਕਰਦਾ ਸੀ। ਕੀ ਉਹ ਨਸ਼ਾ ਵੇਚਦਾ ਸੀ? CIA staff ਦਾ ਇਲਜ਼ਾਮ ਹੈ ਕਿ ਉਹ ਨਸ਼ਾ ਤਸਕਰ ਸੀ, ਉਹਨਾਂ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਸੀ ਹਲਕਾ ਬਠਿੰਡੇ ਦੇ ਵਿੱਚ। ਲੇਕਿਨ ਨਰਿੰਦਰ ਸਿੰਘ ਦੇ ਮਾਤਾ ਪਿਤਾ ਕਹਿ ਰਹੇ ਨੇ, ਭਾਈ ਜੇਕਰ ਉਹ ਨਸ਼ਾ ਵੇਚਦਾ ਸੀ ਤੇ ਸਾਨੂੰ ਦੱਸਣਾ ਕਿਹਨੇ ਸੀ? ਜੇਕਰ ਉਹ ਨਸ਼ੇ ਦੇ ਵਿੱਚ ਫੜਿਆ ਗਿਆ, ਸਾਨੂੰ ਇਨਫੋਰਮ ਕਰ ਦਿੰਦੇ, ਉਸ ਉੱਤੇ ਕਾਨੂੰਨੀ ਕਾਰਵਾਈ ਕਰ ਦਿੰਦੇ। ਜੇਕਰ ਉਸ ਨੇ ਕੋਈ ਨਸ਼ਾ ਵੇਚ ਕੇ ਚੀਜ਼ ਬਣਾਈ ਹੈ ਤੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਦਿੰਦੇ, ਉਸ ਨੂੰ ਕਾਨੂੰਨੀ ਸਜ਼ਾ ਦਿੱਤੀ ਜਾਣੀ ਚਾਹੀਦੀ ਸੀ, ਜੇਕਰ ਸਾਡਾ ਮੁੰਡਾ ਗਲਤ ਸੀ। ਜੇਕਰ ਗਲਤ ਨਹੀਂ ਸੀ ਤੇ ਇਸ ਤਰ੍ਹਾਂ ਦੇ ਤਸ਼ੱਦਦ ਨਹੀਂ ਕਰਨੇ ਚਾਹੀਦੇ ਸੀ। ਉਹਨਾਂ ਕਿਹਾ ਕਿ ਸਾਡੇ ਮੁੰਡੇ ਨੂੰ ਕਰੰਟ ਲਾਇਆ ਗਿਆ ਸੀ ਸਟਾਫ ਬਠਿੰਡਾ ਵੱਲੋਂ, ਦੂਸਰੇ ਪਾਸੇ ਉਸ ਨੂੰ ਮੈਂਟਲੀ ਹਰਾਸਮੈਂਟ ਕੀਤਾ ਗਿਆ, ਯਾਨੀ ਕਿ ਦੋ ਸਾਥੀ ਫੜੇ ਗਏ, ਦੂਸਰੇ ਸਾਥੀ ਨੇ ਉਸ ਦੀ ਵੀਡੀਓ ਬਣਾ ਲਈ। ਸੁਖਪਾਲ ਸਿੰਘ ਖਹਿਰਾ ਦੇ ਹੱਥੀਂ ਜਿਵੇਂ ਹੀ ਇਹ ਵੀਡੀਓ ਆਈ ਔਰ ਉਹਨਾਂ ਨੇ ਵਿਰੋਧ ਕੀਤਾ ਪੰਜਾਬ ਸਰਕਾਰ, ਪੰਜਾਬ ਪੁਲਿਸ ਅਤੇ CIA staff ਦਾ। ਉਧਰ ਨਰਿੰਦਰ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਜੇਕਰ ਅਧਿਆਪਕ ਦੇ ਨਾਲ, ਚਾਹੇ ਅਧਿਆਪਕ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, ਮੰਨ ਲਓ ਉਹਨਾਂ ਦੇ ਮਾਤਾ ਪਿਤਾ ਕਹਿੰਦੇ ਨੇ ਕਿ ਉਹ ਨਸ਼ਾ ਵੇਚਦਾ ਸੀ, ਅਸੀਂ ਸਹਿਮਤ ਹਾਂ, ਲੇਕਿਨ ਸਾਨੂੰ ਇਸ ਗੱਲ ਦਾ ਪਤਾ ਨਹੀਂ, ਅਸੀਂ 101% CIA staff ਦੇ ਨਾਲ ਸਹਿਮਤ ਹਾਂ, ਲੇਕਿਨ ਉਹਨਾਂ ਵੱਲੋਂ ਇੰਨੇ ਤਸ਼ੱਦਦ ਨਹੀਂ ਕੀਤੇ ਜਾਣੇ ਚਾਹੀਦੇ ਸੀ। ਕਰੰਟ ਲਗਾਇਆ ਗਿਆ, ਉਹਦੇ ਮੈਂਟਲੀ ਹਰਾਸਮੈਂਟ ਕੀਤਾ ਗਿਆ, ਆਖਰਕਾਰ ਦਮ ਤੋੜ ਦਿੱਤਾ ਥਾਣੇ ਦੇ ਵਿੱਚ। ਬਾਅਦ ਵਿੱਚ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਇਸ ਦਾ ਐਕਸੀਡੈਂਟ ਹੋ ਗਿਆ ਹੈ। ਨਰਿੰਦਰ ਸਿੰਘ ਦੇ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ, ਕੌਣ ਹੈ ਉਸ ਦੇ ਕਤਲ ਦਾ ਜ਼ਿੰਮੇਵਾਰ?
ਹਲਕਾ ਬਠਿੰਡੇ ਦੇ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਹੜਕੰਪ ਮਚ ਗਿਆ ਹੈ, ਕਿਉਂਕਿ ਨਰਿੰਦਰ ਸਿੰਘ ਜਿਹੜੇ ਇੱਕ ਆਈਲੈਟਸ ਟੀਚਰ ਸੀ, ਉਹਨਾਂ ਦੇ ਪੜ੍ਹਾਏ ਹੋਏ ਬੱਚੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਗਏ ਹੋਏ ਨੇ। ਜੇਕਰ ਅਜਿਹਾ ਹੁੰਦਾ ਤੇ ਉਹਨਾਂ ਦੇ ਬੱਚੇ ਨਹੀਂ ਜਾਣੇ ਸੀ। ਇੰਟੈਲੀਜੈਂਟ ਬਹੁਤ ਜ਼ਿਆਦਾ ਸੀ, ਖੁਦ ਵੀ ਉਹ ਜਾਣ ਦੇ ਇੱਛੁਕ ਸੀ। ਮਾਤਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਉੱਤੇ ਜਿਹੜੇ ਇਹਨਾਂ ਨੇ ਤਸ਼ੱਦਦ ਕੀਤੇ ਨੇ, ਤਸੀਹੇ ਦਿੱਤੇ ਨੇ, ਉਹ ਬਿਆਨ ਯੋਗ ਨਹੀਂ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਿਰ ਤੇ ਕਰੰਟ ਲਾਇਆ ਗਿਆ, ਬਹਾਨਾ ਬਣਾ ਦਿੱਤਾ ਗਿਆ ਕਿ ਇਸ ਦਾ ਐਕਸੀਡੈਂਟ ਹੋ ਗਿਆ ਹੈ। ਇਹ ਤਾਂ ਉਸ ਦੇ ਇੱਕ ਦੋਸਤ ਵੱਲੋਂ ਇਹ ਖੁਲਾਸਾ ਕੀਤਾ, ਇਹ ਐਕਸੀਡੈਂਟ ਨਹੀਂ ਹੋਇਆ, ਇਹ CIA staff ਨੇ ਅਰੈਸਟ ਕੀਤਾ ਸੀ। ਉਹਨਾਂ ਨੇ ਇਸ ਨੂੰ ਮੈਂਟਲੀ ਤੌਰ ਤੇ ਬਿਜਲੀ ਲਗਾਈ ਤੇ ਉੱਥੇ ਦਮ ਤੋੜ ਗਏ। ਇੰਨਾ ਕੁ ਤਸ਼ੱਦਦ ਨਾ ਕਰੇ ਪੰਜਾਬ ਪੁਲਿਸ, ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਮਾਂ ਪਿਓ ਇਹ ਕਹਿ ਰਿਹਾ ਸੀ ਕਿ ਜੇਕਰ ਲੱਗਦਾ ਸੀ ਸੀਆਈਏ ਸਟਾਫ ਨੂੰ ਕਿ ਸਾਡਾ ਪੁੱਤਰ ਦੋਸ਼ੀ ਹੈ ਤੇ ਸਾਡੇ ਘਰ ਉੱਤੇ ਬੁਲਡੋਜ਼ਰ ਚਲਾ ਦਿੰਦੇ, ਪੀਲਾ ਪੰਜਾ ਚਲਾ ਦਿੰਦੇ, ਲੇਕਿਨ ਅਜਿਹਾ ਨਾ ਕਰਦੇ ਕਿ ਸਾਡਾ ਪੁੱਤਰ ਹੀ ਸਾਡੇ ਹੱਥ ਨਹੀਂ ਰਿਹਾ। ਧੰਨਵਾਦ।